ਸੱਚੀ ਭੁਲੇਖਾ ਪੈ ਰਿਹਾ। ਆਹ ਹੁਣ ਮੀਂਹ ਦਾ ਮੌਸਮ ਜਿਹਾ ਨਾ, ਤਾਂ ਕਰਕੇ ਟਾਈਮ ਵੀ ਜ਼ਿਆਦਾ ਹੋ ਗਿਆ, 1 ਵੱਜ ਗਿਆ। ਬਸ ਇਹਨਾਂ ਨੇ ਆਈਂ ਤਰਪਾਲਾਂ ਜਿਹੀਆਂ ਪਾ ਦੇਣੀਆਂ ਨੇ, ਸਵੇਰੇ ਸਾਝਰੇ ਨੂੰ ਖੋਲ੍ਹ ਲੈਣੀਆਂ ਨੇ। ਚਾਨਣਾ ਹੀ ਚਾੜ੍ਹਿਆ ਪਿਆ ਦੇਖੋ। ਮੈਂ ਕਿਹਾ ਚਲੋ ਰਾਤ ਨੂੰ ਬਣਾ ਕੇ ਆਉਣੇ ਆ ਵੀਡੀਓ, ਨਾਲੇ ਤੁਹਾਨੂੰ ਦਿਖਾ ਕੇ ਆਉਣੇ ਆ, ਪਰ ਆ ਥੋੜ੍ਹਾ ਜਿਹਾ ਲੇਟ ਗਿਆ, ਮੈਨੂੰ ਪਤਾ ਨਹੀਂ ਸੀ ਵੀ ਸਾਰੀਆਂ ਬੰਦ ਬੁੰਦ ਕਰ ਦੇਣਗੇ। ਰੌਣਕ ਚੰਗੀ ਆ, ਪਰ ਫਿਰਦੇ ਨੇ ਲੋਕੀ ਸਾਰੇ। ਚਲੋ ਕੱਲ੍ਹ ਨੂੰ ਦਿਨੇ ਵੀ ਆਵਾਂਗੇ, ਕਿਉਂਕਿ ਐਤਵਾਰ ਆ, ਕੱਲ੍ਹ ਨੂੰ ਤਾਂ ਜ਼ਿਆਦਾ ਇਕੱਠ ਹੋਊਗਾ।
E voi, voi dove andate? Dove vai? Tutti, tutti, su!
ਬੱਲੇ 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 ਬੱਲੇ, ਅੱਜ ਇੱਥੇ ਵੀ ਚੰਗਾ ਇਕੱਠ ਹੋ ਗਿਆ, ਦੇਖੋ। ਚੰਗਾ ਇਕੱਠ ਆ। ਮੈਂ ਵੀਡੀਓ ਬਣਾਵਾਂ, ਪੁਲਿਸ ਵਾਲਾ ਮੇਰੇ ਕਨੀ ਐਂ ਝਾਕੇ ਵੀ ਪਤਾ ਨਹੀਂ ਮੇਰੇ ਚੋਂ ਕੀ ਕੱਢ ਲੈਣਾ ਹੁੰਦਾ। ਕਿੱਧਰ ਦੀ ਵੜਾਂ ਯਾਰ, ਇੱਥੋਂ ਦੀ ਜਗ੍ਹਾ ਜੀ। ਚਾਹ ਨਾ, ਚਾਹ ਫੜਾ, ਚਾਹ। ਆ ਜਿਹੜੇ ਆਹ ਖਾਣ ਪੀਣ ਦੇ ਸਮਾਨ ਜੇ ਬਣਦੇ ਆ ਤੇ ਉਹ ਸਮੈਲ ਜੀ ਆ ਰਹੀ ਆ ਨਾ, ਐਂ ਲੱਗਦਾ ਜਿਵੇਂ ਆਪਣੇ ਮੇਲਿਆਂ ਦੇ ਉੱਪਰ ਐ ਚੀਜ਼ਾਂ ਬਣਦੀਆਂ ਹੁੰਦੀਆਂ ਖਾਣ ਪੀਣ ਵਾਲੀਆਂ, ਸਮੈਲ ਜੀ ਆਉਂਦੀ ਹੁੰਦੀ ਆ। ਮੌਸਮ ਵੀ ਸਾਫ਼ ਆ ਬਿਲਕੁਲ ਅੱਜ ਤਾਂ।
Infinite intrecci di piacere.
Tutte parti cromate, insomma. Dobbiamo
ਜੂੜੇ ਕਰਨੇ ਸਿਖਾਉਂਦੀ ਆ ਵੀ ਕਿਵੇਂ ਜੂੜੇ ਕਰਨੇ ਹੁੰਦੇ ਆ। ਚੱਕੋ 5-5 ਯੂਰੋ ਦੀ ਐਨਕ। ਸ਼ਨੀ ਬਾਜ਼ਾਰ ਲੱਗ ਗਿਆ ਦਿੱਲੀ ਵਾਲਾ। ਆ ਨਵੀਆਂ ਗੱਡੀਆਂ ਦੀ ਹੈ।
ਵਿੱਚ ਹੀ ਪੁਲਿਸ ਵਾਲੇ ਡਾਕੂਮੈਂਟ ਵੀ ਚੈੱਕ ਕਰਦੇ ਫਿਰਦੇ ਆ। ਚਲੋ, ਇਹਨਾਂ ਨੇ ਆਪਦੀ ਡਿਊਟੀ ਵੀ ਕਰਨੀ ਹੈ। ਅਰੇਂਜਮੈਂਟ ਸਾਰਾ ਕੀਤਾ ਹੁੰਦਾ, ਐਂਬੂਲੈਂਸਾਂ, ਉਹ ਅੱਗ ਬੁਝਾਉਣ ਵਾਲੀਆਂ, ਪੁਲਿਸ ਤਾਂ ਚੱਲ ਗੇੜੇ ਦਿੰਦੀ ਫਿਰਦੀ ਹੋਈ ਆ, ਤੇ ਵੀ ਕੋਈ ਇਹੋ ਜਿਹੀ ਅਣਸੁਖਾਵੀਂ ਘਟਨਾ ਨਾ ਹੋ ਜਾਵੇ, ਅਰੇਂਜਮੈਂਟ ਸਾਰਾ ਕੀਤਾ ਹੁੰਦਾ ਇਹਨਾਂ ਨੇ। ਆ ਜਿਹੜੇ ਬਲਬ ਲੱਗੇ ਨੇ ਨਾ, ਇਹ ਆ ਦੇਖੋ, ਇਹ ਆ ਬਲਬ, ਇਹ 10-10, 15-15, 20-20 ਫੁੱਟ ਛੱਡ ਕੇ ਸਾਰੇ ਉੱਪਰ ਲਾਤੇ। ਇਹ ਅੱਜ ਹੀ ਲਾਏ ਨੇ, ਪਹਿਲਾਂ ਨਹੀਂ ਲੱਗੇ ਸੀਗੇ ਇਹ। ਇਹ ਅੱਜ ਲਾਏ ਨੇ, ਹੁਣ ਰਾਤ ਨੂੰ ਇਹ ਵੀ ਚਲਾਉਣਗੇ, ਕਿਉਂਕਿ ਤਿੰਨ ਚਾਰ, ਚਾਰ ਕੁ ਦਿਨ ਚੱਲਣਾ ਵਾ ਇਹ। 4 ਦਿਨ ਤਾਂ ਚੰਗਾ ਰੰਗਾ ਰੰਗ ਪ੍ਰੋਗਰਾਮ ਕਰਨਗੇ। ਇਹ ਰਾਤ ਹੀ ਲਾਏ ਹੋਣਗੇ ਇਹਨਾਂ ਨੇ, ਕਿਉਂਕਿ ਜ਼ਿਆਦਾ ਤਕਰੀਬਨ ਵੀ ਟ੍ਰੈਫਿਕ ਕਰਕੇ ਦਿਨ 'ਚ ਨਹੀਂ ਲਾਉਂਦੇ ਹੁੰਦੇ ਹੈਗੇ ਇਹ। ਇਹਨਾਂ ਨੇ ਰਾਤ ਨੂੰ ਹੀ ਲਾਉਣਾ ਹੁੰਦਾ, 12, 1 ਵਜੇ, 1:30 ਵਜੇ, ਕਿਉਂਕਿ ਕਈ ਵਾਰੀ ਦੇਖਿਆ ਨਾ, ਜਦੋਂ ਰਾਤ ਫੈਸਟੀਵਲਾਂ ਦੇ ਨੇੜੇ, ਜਦੋਂ ਰਾਤ ਬਰਾਤੇ ਕਦੇ ਆਈਦਾ ਜਾਈਦਾ ਸੀਗਾ, ਤਾਂ ਰਾਤ ਨੂੰ ਲਾਈਟਾਂ ਲਾਉਂਦੇ ਹੁੰਦੇ ਨੇ ਇਹ ਜ਼ਿਆਦਾਤਰ। ਕਿਉਂਕਿ ਉਹ ਕ੍ਰੇਨ ਜਿਹੀ ਹੁੰਦੀ ਆ ਉੱਪਰ ਚੱਕਣ ਵਾਲੀ, ਫਿਰ ਦਿਨੇ ਤਾਂ ਟ੍ਰੈਫਿਕ ਜਾਮ ਲੱਗੀ ਰਹੂਗੀ, ਤਾਂ ਕਰਕੇ ਰਾਤ ਨੂੰ ਹੀ ਕਰਦੇ ਨੇ ਕੰਮ ਜਿਹੜਾ ਕਰਦੇ ਨੇ, ਇਹੋ ਜਿਹਾ ਕੁਛ। ਆਹ ਹੁਣ ਦਿਖਾਉਣਾ, ਦੇਖਿਓ ਕਿੰਨਾ ਰਸ਼ ਆ। ਬੰਦੇ ਤੇ ਬੰਦਾ ਚੜ੍ਹਿਆ ਪਿਆ ਨਾ। ਆਹ ਟਾਈਮ ਤੇ ਘੰਟੇ ਕੁ ਬਾਅਦ ਹਜੇ ਹੋਰ ਜ਼ਿਆਦਾ ਇਕੱਠ ਹੋ ਜਾਣਾ ਵਾ, ਯਾਨੀ ਕਿ 8-9 ਵਜੇ ਤੱਕ ਜ਼ਿਆਦਾ ਇਕੱਠ ਰਹੂਗਾ। ਤੇ ਰੋਟੀ ਖਾ ਕੇ ਉਦੋਂ ਬਾਅਦ ਫਿਰ ਯਾਨੀ ਕਿ 10-11 ਵਜੇ ਤੱਕ ਤਾਂ ਇਕੱਠ ਰਹਿਣਾ ਹੀ, 10 ਵਜੇ ਤੱਕ ਤਾਂ ਚੰਗਾ ਇਕੱਠ ਰਹਿਣਾ, ਥੋੜ੍ਹਾ ਨਹੀਂ, ਚੰਗਾ ਰਹੂਗਾ 10 ਵਜੇ ਤੱਕ ਤਾਂ। ਉਦੋਂ ਬਾਅਦ ਥੋੜ੍ਹਾ ਜਿਹਾ ਘਟਣ ਲੱਗ ਜੂਗਾ, ਕਿਉਂਕਿ ਕੱਲ੍ਹ ਨੂੰ ਸੋਮਵਾਰ ਆ, ਫਿਰ ਕੱਲ੍ਹ ਨੂੰ ਸਾਰੇ ਕੰਮ ਤੇ ਜਾਣਾ ਹੁੰਦਾ ਸਾਰਿਆਂ ਨੇ। ਜੇ ਵੀਰਵਾਰ ਤੋਂ ਸ਼ੁਰੂ ਕਰ ਲੈਂਦੇ ਤਾਂ ਫਿਰ ਚੰਗਾ ਸੀਗਾ, ਫਿਰ ਜ਼ਿਆਦਾ ਇਕੱਠ ਰਿਹਾ ਕਰਨਾ ਸੀ। ਹੁਣ ਵਿੱਚ ਮੰਗਲਵਾਰ ਵੀ ਰੱਖ ਲਿਆ ਇਹਨਾਂ ਨੇ, ਤੇ ਜਿਵੇਂ ਰਾਤ 1:30, 2 ਵਜੇ ਤੱਕ ਵੀ ਇਕੱਠ ਰਿਹਾ ਚੰਗਾ। ਆਹ ਦੇਖੋ, ਉੱਪਰ ਵੀ ਦੇਖਿਓ ਕਿਵੇਂ ਜਾਂਦੇ ਆ ਲੋਕੀ। ਆਹ ਦੇਖੋ।
Vero, lì su internet dava.
ਉਹ ਪਿੱਛੇ ਪਰਸਾਂ ਦੀਆਂ, ਟੋਪੀਆਂ ਦੀਆਂ, ਆਹ ਕਿਤਾਬਾਂ ਦੀਆਂ ਵੀ ਨੇ, ਆਹ ਚੱਪਲਾਂ ਦੀਆਂ। ਸਾਰਾ ਸਮਾਨ ਯਾਰ ਆਪਣੇ ਵਰਤਣ ਵਾਲਾ ਸਾਰਿਆਂ ਦੀਆਂ ਬਸ। ਆਹ ਉਧਰ ਕਰਾਟਿਆਂ ਵਾਲੇ ਆ, ਇੱਧਰ ਐਡ ਕੀਤੀਆਂ ਹੋਈਆਂ ਨੇ ਸਾਰੇ ਚੀਜ਼ਾਂ ਦੀਆਂ। ਉਹ ਗੱਡੀਆਂ ਦੀਆਂ ਵੀ ਸੀਗੀਆਂ, ਹੋਰ ਵੱਖਰੀਆਂ ਵੱਖਰੀਆਂ ਸਾਰੇ ਕਿਸਮ ਦੀਆਂ ਐਡਾਂ ਸੀਗੀਆਂ।
Tappeti, divani, moquette,
ਆਹ ਇੱਥੇ ਟੌਫੀਆਂ ਹਰ ਇੱਕ ਤਰ੍ਹਾਂ ਦੀਆਂ।
La vera novità è proprio questa. Noi non metteremo mai le mani nell'acqua sporca. Non strizziamo con le mani, ma passiamo.